ਵੀਡੀਓ ਵੇਖਣ ਤੇ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਦੋਸਤੋ, ਛਿੰਦਾ ਰਾਏਪੁਰ ਡੱਬਾ, ਪ੍ਰਧਾਨ ਸ਼ਹੀਦ ਭਗਤ ਸਿੰਘ homeguard retired welfare association Punjab, register number 303, ਅੱਜ ਫਿਰ ਤੁਹਾਡੇ ਰੂਬਰੂ ਹੋਣ ਲੱਗਿਆ। ਅੱਜ ਦਾ ਸਾਡਾ ਤੁਹਾਡੇ ਨਾਲ ਰੂਬਰੂ ਹੋਣ ਦਾ ਮਕਸਦ ਹੈ ਕਿ ਜਿਹੜੀ 24 ਦੀ ਇਲੈਕਸ਼ਨ ਹੈ, ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। 1 ਜੂਨ ਨੂੰ ਪੰਜਾਬ ਦੇ ਵਿੱਚ ਵੀ ਵੋਟਾਂ ਹੋਣੀਆਂ ਤੇ ਪ੍ਰਚਾਰ ਹੈ ਜਿਹੜਾ ਚੋਣਾਂ ਦਾ, ਉਹ ਹਰ ਪਾਰਟੀ ਆਪਣਾ ਜੀ ਜਾਨ ਲਾ ਕੇ ਕਰ ਰਹੀ ਹੈ। ਅਸੀਂ ਪੰਜਾਬ ਹੋਮਗਾਰਡ ਦੇ ਸਮੂਹ ਜਵਾਨ ਹੈ ਜਿਹੜੇ ਦੇਸ਼ ਦੀ, ਪੰਜਾਬ ਦੀ ਸੇਵਾ ਕਰਦਿਆਂ ਕਰਦਿਆਂ ਜਦੋਂ 58 ਸਾਲ ਦੀ ਉਮਰ ਤੋਂ ਬਾਅਦ ਰਿਟਾਇਰ ਹੁੰਦੇ ਆ ਤੇ ਬਿਲਕੁਲ ਖਾਲੀ ਹੱਥ ਘਰਾਂ ਨੂੰ ਜਾਂਦੇ ਆ। ਕਿਸੇ ਕਿਸਮ ਦਾ ਇਹਨਾਂ ਜਵਾਨਾਂ ਨੂੰ ਕੋਈ ਫੰਡ ਨਹੀਂ ਦਿੱਤਾ ਜਾਂਦਾ, ਨਾ ਹੀ ਇਹਨਾਂ ਜਵਾਨਾਂ ਨੂੰ ਬਾਅਦ ਦੇ ਵਿੱਚ ਪੈਨਸ਼ਨ ਹੈ। 58 ਸਾਲ ਉਮਰ ਤੋਂ ਬਾਅਦ ਇਹ ਜਵਾਨ ਆਪਣਾ ਗੁਜ਼ਾਰਾ ਕਿਵੇਂ ਕਰਨ? ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹਦੇ ਬਾਰੇ ਕੋਈ ਸੋਚਿਆ ਨਹੀਂ ਹੈ। ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਕਿ ਯਾਰ, ਇਹ ਆਪਣੀ ਜ਼ਿੰਦਗੀ ਜਿਉਣ ਦੇ ਲਈ ਲੋਕ ਕੀ ਕਰਦੇ ਹੋਣਗੇ, ਕਿਵੇਂ ਆਪਣਾ ਟਾਈਮ ਬਸਰ ਕਰਦੇ ਹੋਣਗੇ। ਸਰਕਾਰਾਂ ਨੂੰ ਸੋਚਣਾ ਬਣਦਾ ਸੀ। ਖਾਸ ਕਰਕੇ ਸਮੱਸਿਆ ਜਦੋਂ ਪੇਟੀ 1 ਫੋਰਸ ਦੀ ਹੋਵੇ ਤਾਂ ਉਹਨੂੰ ਤਾਂ ਪਹਿਲ ਦੇ ਆਧਾਰ 'ਤੇ ਲੈਣਾ ਚਾਹੀਦਾ ਸੀ, ਪਰ ਪਤਾ ਨਹੀਂ ਕਿਉਂ ਸਰਕਾਰਾਂ ਦਾ ਸੋਚਣ ਦਾ ਢੰਗ ਤਰੀਕਾ ਕੀ ਆ। ਪੰਜਾਬ ਹੋਮਗਾਰਡ ਦੇ ਜਵਾਨਾਂ ਦੇ ਪ੍ਰਤੀ ਇਹ ਸਰਕਾਰਾਂ ਦਾ ਜਾਂ ਸਿਆਸੀ ਪਾਰਟੀਆਂ ਦਾ ਨਜ਼ਰੀਆ ਕੀ ਆ, ਸਾਡੀ ਸਮਝ ਤੋਂ ਬਾਹਰ ਦੀ ਗੱਲ ਹੈ ਇਹ। ਨਹੀਂ ਤਾਂ ਤੇ ਪਹਿਲ ਦੇ ਆਧਾਰ 'ਤੇ ਮਾਮਲਾ ਸਾਡਾ ਹੱਲ ਹੋਣਾ ਬਣਦਾ ਸੀਗਾ। ਜਦੋਂ ਇੱਕ ਪੇਟੀ 1 ਫੋਰਸ ਦੇਸ਼ ਦੇ ਵਿੱਚ ਅਮਨ ਕਾਨੂੰਨ ਸਥਾਪਿਤ ਕਰਨ ਦੇ ਲਈ ਆਪਣੀ ਜਾਨ ਨਿਛਾਵਰ ਕਰਦੀ ਹੋਵੇ, 385 ਦੇ ਕਰੀਬ, 385 ਦੇ ਕਰੀਬ ਸਾਡੇ ਜਵਾਨ ਹੈ ਜਿਹੜੇ ਅਮਨ ਕਾਨੂੰਨ ਦੀ ਸਥਾਪਤੀ ਦੇ ਲਈ ਡਿਊਟੀਆਂ ਕਰਦੇ ਕਰਦੇ ਆਪਣੀਆਂ ਜਾਨਾਂ ਤੱਕ ਨਿਛਾਵਰ ਕਰ ਗਏ ਆ, ਪਰ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਮੁੱਲ ਨਹੀਂ ਪਾਇਆ। ਇਹਨਾਂ ਨਾਲ ਹਮਦਰਦੀ ਭਰੇ ਇਹ ਲਹਿਜੇ ਦੇ ਵਿੱਚ ਕੋਈ ਵੀ ਸਰਕਾਰ ਹੈ ਜਿਹੜੀ ਪੇਸ਼ ਨਹੀਂ ਆਈ। ਅੱਜ 24 ਦਾ ਇਲੈਕਸ਼ਨ ਆ, ਪੂਰਾ ਭਖਿਆ ਹੋਇਆ। ਇਹਦੇ ਵਿੱਚ ਸਾਡਾ ਇਹ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਅਸੀਂ ਸਮੂਹ ਨੈਸ਼ਨਲ ਪਾਰਟੀਆਂ ਨੂੰ ਅਪੀਲ ਕਰਦੇ ਹਾਂ, ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਉਹਨਾਂ ਸਾਰਿਆਂ ਨੂੰ ਇਹ ਇੱਕ ਅਪੀਲ ਕਰਦੇ ਹਾਂ ਕਿ ਸਾਡੇ ਪੰਜਾਬ ਹੋਮਗਾਰਡ ਦੇ ਜਵਾਨਾਂ ਦੀ ਪੈਨਸ਼ਨ ਦੀ ਮੰਗ ਹੈ ਜਿਹੜੀ, ਜਿਹੜੀ ਵੀ ਪਾਰਟੀ ਆਪਣੇ ਮੈਨੀਫੈਸਟੋ ਦੇ ਵਿੱਚ ਇਹਨੂੰ ਐਡ ਕਰੇਗੀ, ਜਿਹੜੀ ਵੀ ਪਾਰਟੀ ਇਹ ਆਪਣੇ ਮੈਨੀਫੈਸਟੋ ਦੇ ਰਾਹੀਂ ਐਲਾਨ ਕਰੇਗੀ ਕਿ ਅਸੀਂ ਇਹ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਹੋਮਗਾਰਡ ਦੇ ਜਿਹੜੇ ਜਵਾਨਾਂ ਦੀ ਪੈਨਸ਼ਨ ਦੀ ਮੰਗ ਹੈ, ਇਹਨੂੰ ਪਹਿਲ ਦੇ ਆਧਾਰ 'ਤੇ ਪੂਰਾ ਕਰਾਂਗੇ, ਅਸੀਂ ਉਸ ਪਾਰਟੀ ਨੂੰ ਇੱਕ ਮੁੱਠ ਇਕਜੁੱਟ ਹੋ ਕੇ ਵੋਟਾਂ ਪਵਾਵਾਂਗੇ। ਇਕੱਲੀਆਂ ਵੋਟਾਂ ਨਹੀਂ ਪਵਾਵਾਂਗੇ, ਉਸ ਪਾਰਟੀ ਦੇ ਲਈ ਅਸੀਂ ਜੀ ਜਾਨ ਲਾ ਕੇ ਪ੍ਰਚਾਰ ਵੀ ਕਰਾਂਗੇ।
ਕੋਈ ਵੀ ਪਾਰਟੀ ਹੈ, ਜਿਹੜੀ ਪਾਰਟੀ ਆਪਣੇ ਮੈਨੀਫੈਸਟੋ ਦੇ ਵਿੱਚ ਸਾਨੂੰ ਥਾਂ ਦਿੰਦੀ ਆ, ਸਾਡੇ ਲਈ ਗਾਰੰਟੀ ਕਰਦੀ ਆ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਪਹਿਲ ਦੇ ਆਧਾਰ 'ਤੇ ਤੁਹਾਡੀ ਪੈਨਸ਼ਨ ਦੀ ਮੰਗ ਦੇ ਲਈ ਇਹ ਕੰਮ ਆਰੰਭਿਆ ਜਾਊਗਾ, ਤੁਹਾਡੀ ਪੈਨਸ਼ਨ ਦੀ ਮੰਗ ਜਦੋਂ ਤੱਕ ਪੂਰੀ ਨਹੀਂ ਹੁੰਦੀ ਉਦੋਂ ਤੱਕ ਉਹ ਪਾਰਟੀ ਹੈ ਜਿਹੜੀ ਉਹ ਚੈਨ ਨਾਲ ਨਹੀਂ ਬੈਠੂਗੀ। ਇਹ ਜੇ ਕੋਈ ਪਾਰਟੀ ਸਾਨੂੰ ਭਰੋਸਾ ਦਵਾਉਂਦੀ ਆ, ਸਾਡੇ ਨਾਲ ਇਹ ਕੋਈ ਪਾਰਟੀ ਗਾਰੰਟੀ ਕਰਦੀ ਆ, ਤੇ ਅਸੀਂ ਉਸ ਪਾਰਟੀ ਨੂੰ ਇੱਕ ਮੁੱਠ ਇਕਜੁੱਟ ਹੋ ਕੇ ਸਾਰੇ ਪੰਜਾਬ ਹੋਮਗਾਰਡ ਦੇ ਜਵਾਨ ਨੇ ਜਿਹੜੀਆਂ ਵੋਟਾਂ ਪਾਵਾਂਗੇ ਤੇ ਉਹਦੇ ਲਈ ਪ੍ਰਚਾਰ ਵੀ ਕਰਾਂਗੇ। ਪੰਜਾਬ ਦੇ ਵਿੱਚ ਲਗਭਗ 3.5 ਲੱਖ ਵੋਟ ਸਾਡੇ ਜਵਾਨਾਂ ਦੀ ਬਣਦੀ ਆ, 15,000 16,000 ਸਾਡੀ ਨਫਰੀ ਆ ਪੰਜਾਬ ਦੇ ਵਿੱਚ, ਤੇ ਇੱਕ ਦੇ ਮਗਰ ਲਾ ਲਓ ਇਲੈਕਸ਼ਨ। ਇੱਥੋਂ ਤੱਕ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਨੇ, ਅਸੀਂ ਰਿਸ਼ਤੇਦਾਰਾਂ ਤੱਕ ਦੀਆਂ, ਆਂਢ ਗੁਆਂਢ ਦੀਆਂ ਜਿੰਨੀ ਵੀ ਵਾਹ ਲੱਗੀ ਅਸੀਂ ਉਹ ਪੂਰੀ ਲਾਵਾਂਗੇ। ਤੇ ਸਾਡੀ ਜਿਹੜੀ ਪੈਨਸ਼ਨ ਦੀ ਮੰਗ ਹੈ ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਰਲ ਮਿਲ ਕੇ ਜ਼ਰੂਰ ਪੂਰੀ ਕਰਾਓ। ਤੇ ਕੋਈ ਵੀ ਪਾਰਟੀ, ਜਿਹੜੀ ਵੀ ਪਾਰਟੀ ਸਾਡੀ ਮੰਗ ਨੂੰ ਚੋਣ ਮੈਨੀਫੈਸਟੋ ਦੇ ਵਿੱਚ ਐਡ ਕਰੇਗੀ, ਅਸੀਂ ਜੀ ਜਾਨ ਲਾ ਕੇ ਇਲੈਕਸ਼ਨ ਦੇ ਵਿੱਚ ਉਹਦੇ ਲਈ ਕੰਮ ਵੀ ਕਰਾਂਗੇ ਤੇ ਉਹਨੂੰ ਵੋਟਾਂ ਵੀ ਪਵਾਵਾਂਗੇ। ਇਹ ਸਾਡਾ ਪ੍ਰੋਮਿਸ ਰਹਿ ਗਿਆ। ਹੁਣ ਦੇਖਦੇ ਹਾਂ ਕਿਹੜੀ ਸਿਆਸੀ ਪਾਰਟੀ ਆ ਨਿੱਤਰ ਕੇ ਸਾਹਮਣੇ ਆਉਂਦੀ ਆ, ਇਹਨਾਂ ਦੁਖਿਆਰਿਆਂ ਦੇ ਇਹ ਦੁੱਖ ਦੇ ਵਿੱਚ ਕਿਹੜੀ ਪਾਰਟੀ ਖੜ੍ਹਦੀ ਆ, ਕਿਹੜੀ ਪਾਰਟੀ ਇਹ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਜਵਾਨਾਂ ਦੀ ਜਿਹੜੀ ਬਾਂਹ ਫੜਦੀ ਆ, ਤੇ ਉਸ ਪਾਰਟੀ ਨੂੰ ਹੁਣ ਨਿਰਖ ਪਰਖ ਕਰਨ ਦਾ ਵੀ ਸਮਾਂ ਆ। ਇਸ ਕਰਕੇ ਇਹ ਵੀਡੀਓ ਅਸੀਂ ਬਣਾ ਕੇ ਪਾ ਰਹੇ ਹਾਂ। ਤੁਹਾਡਾ ਵੇਖਣ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਵੀਡੀਓਜ਼ ਵਾਂਗ ਜਿੱਦਾਂ ਪਹਿਲੀਆਂ ਵੀਡੀਓ ਨੂੰ ਤੁਸੀਂ ਸਹਿਯੋਗ ਦਿੱਤਾ, ਇਹਨੂੰ ਵੀ ਵੱਧ ਤੋਂ ਵੱਧ ਵਾਇਰਲ ਜ਼ਰੂਰ ਕਰਿਓ ਤਾਂ ਕਿ ਇਹਨਾਂ ਲੋਕਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ ਜੀ।